ਲੁਧਿਆਣਾ ਨਾਲ ਜੁੜੀ ਵੱਡੀ ਖਬਰ ਤੁਹਾਨੂੰ ਦੇਣ ਜਾ ਰਹੇ ਹਾਂ। ਹਾਲਾਂਕਿ ਇਹ ਖਬਰ ਦਿੱਲੀ ਨਾਲ ਵੀ ਜੁੜੀ ਹੋਈ ਹੈ, ਕਿਉਂਕਿ RajyaSabhaMember RavneetSinghBittu ਨੇ ਸਹੁੰ ਚੁੱਕ ਲਈ ਹੈ। ਬਤੌਰ rajya sabha ਐਮਪੀ ਉਹਨਾਂ ਨੇ ਸਹੁੰ ਚੁੱਕ ਲਈ ਹੈ। ਰਾਜ ਸਭਾ ਦੇ ਚੇਅਰਮੈਨ JagdeepDhankhar ਨੇ ਉਹਨਾਂ ਨੂੰ ਸਹੁੰ ਚੁਕਾਈ ਹੈ। ਉਪ ਰਾਸ਼ਟਰਪਤੀ ਵੀ ਨੇ ਦੇਸ਼ ਦੇ JagdeepDhankhar, ਉਹਨਾਂ ਨੇ ਸਹੁੰ ਚੁਕਾਈ ਹੈ। ਤੁਹਾਨੂੰ ਦੱਸ ਦਈਏ ਕਿ ਕੇਂਦਰੀ ਮੰਤਰੀ ਬਣਾਏ ਗਏ ਨੇ RavneetSinghBittu. ਉਸ ਤੋਂ ਬਾਅਦ ਉਹਨਾਂ ਨੂੰ ਰਾਜਸਥਾਨ ਤੋਂ rajya sabha ਸੀਟ ਲਈ ਚੋਣ ਲੜਾਈ ਗਈ, ਜਿਹੜੀ ਉਹ ਨਿਰਵਿਰੋਧ ਜਿੱਤੇ, ਕਿਉਂਕਿ ਕਾਂਗਰਸ ਦਾ ਬਹੁਮਤ ਨਾ ਹੋਣ ਕਰਕੇ ਕਾਂਗਰਸ ਨੇ ਕੋਈ ਵੀ ਉਮੀਦਵਾਰ ਉੱਥੋਂ ਰਾਜਸਥਾਨ ਤੋਂ ਨਹੀਂ ਸੀ ਉਤਾਰਿਆ ਔਰ ਨਿਰਵਿਰੋਧ ਬਿੱਟੂ ਚੁਣੇ ਗਏ ਸੀ। ਹੁਣ ਉਹਨਾਂ ਨੂੰ ਚੇਅਰਮੈਨ JagdeepDhankhar ਨੇ ਐਮਪੀ ਵਜੋਂ ਸਹੁੰ ਚੁਕਾ ਦਿੱਤੀ ਹੈ। ਰਾਜ ਸਭਾ ਦੇ ਐਮਪੀ ਵਜੋਂ RavneetSinghBittu ਨੇ ਸਹੁੰ ਚੁੱਕ ਲਈ ਹੈ। ਤੁਹਾਨੂੰ ਦੱਸ ਦਈਏ ਕਿ ਜਦੋਂ ਕੈਬਨਿਟ ਦਾ ਵਿਸਥਾਰ ਹੋਇਆ, ਮੋਦੀ ਸਰਕਾਰ 3 ਦਾ ਜਦੋਂ ਗਠਨ ਹੋਇਆ, ਉਸ ਤੋਂ ਬਾਅਦ ਉਹਨਾਂ ਨੂੰ ਕੇਂਦਰੀ ਰਾਜ ਮੰਤਰੀ ਬਣਾਇਆ ਗਿਆ ਸੀ RavneetSinghBittu ਨੂੰ। ਉਹ ਲੁਧਿਆਣਾ ਤੋਂ ਚੋਣ ਲੜੇ ਸਨ ਬਤੌਰ ਐਮਪੀ, ਲੇਕਿਨ ਨਹੀਂ ਜਿੱਤ ਪਾਏ ਸਨ ਤੇ ਹੁਣ ਉਹ ਰਾਜਸਥਾਨ ਤੋਂ ਬਤੌਰ rajya sabha ਐਮਪੀ ਚੋਣ ਲੜਾਈ ਗਈ ਸੀ। ਉਹਨਾਂ ਨੂੰ ਬਤੌਰ rajyaSabhaMember ਚੋਣ ਲੜਾਈ ਗਈ ਸੀ ਤੇ ਉਹਨਾਂ ਦੇ ਖਿਲਾਫ ਕੋਈ ਖੜਾ ਹੀ ਨਹੀਂ ਹੋਇਆ ਸੀ। ਇਸ ਕਰਕੇ ਉਹ ਨਿਰਵਿਰੋਧ ਜਿੱਤ ਗਏ ਸੀ, ਕਿਉਂਕਿ ਕਾਂਗਰਸ ਨੇ ਆਪਣਾ ਮੈਂਬਰ ਇਸ ਕਰਕੇ ਨਹੀਂ ਸੀ ਉਤਾਰਿਆ ਕਿ ਉਹਨਾਂ ਕੋਲ ਉੱਥੇ ਬਹੁਮਤ ਹੈ ਨਹੀਂ ਸੀ, ਉਹ ਜਿੱਤ ਨਹੀਂ ਸੀ ਸਕਦੇ। ਇਸ ਕਰਕੇ ਬਜਾਏ ਕਿ ਉਹਨਾਂ ਦਾ ਉਮੀਦਵਾਰ ਹਾਰਦਾ, ਇਹ ਉਹਨਾਂ ਨੇ ਕੋਈ ਵੀ ਉਮੀਦਵਾਰ ਨਹੀਂ ਸੀ ਉਤਾਰਿਆ, ਨਿਰਵਿਰੋਧ ਬਿੱਟੂ ਚੁਣ ਲਏ ਗਏ ਸੀ। ਉਸ ਤੋਂ ਬਾਅਦ ਉਹ rajyaSabhaMember ਬਣੇ। ਹੁਣ ਅੱਜ ਉਹਨਾਂ ਨੂੰ ਰਾਜ ਸਭਾ ਦੇ ਚੇਅਰਮੈਨ JagdeepDhankhar ਨੇ ਸਹੁੰ ਚੁਕਾ ਦਿੱਤੀ ਹੈ ਬਤੌਰ ਐਮਪੀ। ਉਪ ਰਾਸ਼ਟਰਪਤੀ ਵੀ ਨੇ JagdeepDhankhar. ਰਾਜ ਸਭਾ ਦੇ ਜਿਹੜੇ ਚੇਅਰਮੈਨ ਹੁੰਦੇ ਨੇ, ਉਹ ਉਪ ਰਾਸ਼ਟਰਪਤੀ ਵੀ ਹੁੰਦੇ ਨੇ ਦੇਸ਼ ਦੇ ਤੇ ਨਾਲ ਚੇਅਰਮੈਨ ਹੁੰਦੇ ਨੇ ਰਾਜ ਸਭਾ ਦੇ। ਉਹਨਾਂ ਨੇ ਅੱਜ RavneetSinghBittu ਨੂੰ ਸਹੁੰ ਚੁਕਾ ਦਿੱਤੀ ਹੈ। ਨਮਸਕਾਰ, dainiksavera TV ਦੇਖ ਰਹੇ ਹੋ ਤੁਸੀਂ। ਤਾਂ ਇਸ ਵੇਲੇ ਲੁਧਿਆਣਾ ਨਾਲ ਜੁੜੀ ਵੱਡੀ ਖਬਰ ਤੁਹਾਨੂੰ ਦੇਣ ਜਾ ਰਹੇ ਹਾਂ। ਹਾਲਾਂਕਿ ਇਹ ਖਬਰ ਦਿੱਲੀ ਨਾਲ ਵੀ ਜੁੜੀ ਹੋਈ ਹੈ, ਕਿਉਂਕਿ RajyaSabhaMember RavneetSinghBittu ਨੇ ਸਹੁੰ ਚੁੱਕ ਲਈ ਹੈ। ਬਤੌਰ rajya sabha ਐਮਪੀ ਉਹਨਾਂ ਨੇ ਸਹੁੰ ਚੁੱਕ ਲਈ ਹੈ। ਰਾਜ ਸਭਾ ਦੇ ਚੇਅਰਮੈਨ JagdeepDhankhar ਨੇ ਉਹਨਾਂ ਨੂੰ ਸਹੁੰ ਚੁਕਾਈ ਹੈ। ਉਪ ਰਾਸ਼ਟਰਪਤੀ ਵੀ ਨੇ ਦੇਸ਼ ਦੇ JagdeepDhankhar, ਉਹਨਾਂ ਨੇ ਸਹੁੰ ਚੁਕਾਈ ਹੈ। ਤੁਹਾਨੂੰ ਦੱਸ ਦਈਏ ਕਿ ਕੇਂਦਰੀ ਮੰਤਰੀ ਬਣਾਏ ਗਏ ਨੇ RavneetSinghBittu. ਉਸ ਤੋਂ ਬਾਅਦ ਉਹਨਾਂ ਨੂੰ ਰਾਜਸਥਾਨ ਤੋਂ rajya sabha ਸੀਟ ਲਈ ਚੋਣ ਲੜਾਈ ਗਈ, ਜਿਹੜੀ ਉਹ ਨਿਰਵਿਰੋਧ ਜਿੱਤੇ, ਕਿਉਂਕਿ ਕਾਂਗਰਸ ਦਾ ਬਹੁਮਤ ਨਾ ਹੋਣ ਕਰਕੇ ਕਾਂਗਰਸ ਨੇ ਕੋਈ ਵੀ ਉਮੀਦਵਾਰ ਉੱਥੋਂ ਰਾਜਸਥਾਨ ਤੋਂ ਨਹੀਂ ਸੀ ਉਤਾਰਿਆ ਔਰ ਨਿਰਵਿਰੋਧ ਬਿੱਟੂ ਚੁਣੇ ਗਏ ਸੀ। ਹੁਣ ਉਹਨਾਂ ਨੂੰ ਚੇਅਰਮੈਨ JagdeepDhankhar ਨੇ ਐਮਪੀ ਵਜੋਂ ਸਹੁੰ ਚੁਕਾ ਦਿੱਤੀ ਹੈ। ਰਾਜ ਸਭਾ ਦੇ ਐਮਪੀ ਵਜੋਂ RavneetSinghBittu ਨੇ ਸਹੁੰ ਚੁੱਕ ਲਈ ਹੈ। ਤੁਹਾਨੂੰ ਦੱਸ ਦਈਏ ਕਿ ਜਦੋਂ ਕੈਬਨਿਟ ਦਾ ਵਿਸਥਾਰ ਹੋਇਆ, ਮੋਦੀ ਸਰਕਾਰ 3 ਦਾ ਜਦੋਂ ਗਠਨ ਹੋਇਆ, ਉਸ ਤੋਂ ਬਾਅਦ ਉਹਨਾਂ ਨੂੰ ਕੇਂਦਰੀ ਰਾਜ ਮੰਤਰੀ ਬਣਾਇਆ ਗਿਆ ਸੀ। Ravneet Singh Bittu ਨੂੰ। ਉਹ ਲੁਧਿਆਣਾ ਤੋਂ ਚੋਣ ਲੜੇ ਸਨ ਬਤੌਰ ਐਮਪੀ, ਲੇਕਿਨ ਨਹੀਂ ਜਿੱਤ ਪਾਏ ਸਨ ਤੇ ਹੁਣ ਉਹ ਰਾਜਸਥਾਨ ਤੋਂ ਬਤੌਰ ਰਾਜ ਸਭਾ ਐਮਪੀ ਚੋਣ ਲੜਾਈ ਗਈ ਸੀ। ਉਹਨਾਂ ਨੂੰ ਬਤੌਰ ਰਾਜ ਸਭਾ ਮੈਂਬਰ ਚੋਣ ਲੜਾਈ ਗਈ ਸੀ ਤੇ ਉਹਨਾਂ ਦੇ ਖਿਲਾਫ ਕੋਈ ਖੜਾ ਹੀ ਨਹੀਂ ਹੋਇਆ ਸੀ। ਇਸ ਕਰਕੇ ਉਹ ਨਿਰਵਿਰੋਧ ਜਿੱਤ ਗਏ ਸੀ, ਕਿਉਂਕਿ ਕਾਂਗਰਸ ਨੇ ਆਪਣਾ ਮੈਂਬਰ ਇਸ ਕਰਕੇ ਨਹੀਂ ਸੀ ਉਤਾਰਿਆ ਕਿ ਉਹਨਾਂ ਕੋਲ ਉੱਥੇ ਬਹੁਮਤ ਹੈ ਨਹੀਂ ਸੀ, ਉਹ ਜਿੱਤ ਨਹੀਂ ਸੀ ਸਕਦੇ। ਇਸ ਕਰਕੇ ਬਜਾਏ ਕਿ ਉਹਨਾਂ ਦਾ ਉਮੀਦਵਾਰ ਹਾਰਦਾ, ਇਹ ਉਹਨਾਂ ਨੇ ਕੋਈ ਵੀ ਉਮੀਦਵਾਰ ਨਹੀਂ ਸੀ ਉਤਾਰਿਆ, ਨਿਰਵਿਰੋਧ ਬਿੱਟੂ ਚੁਣ ਲਏ ਗਏ ਸੀ। ਉਸ ਤੋਂ ਬਾਅਦ ਉਹ ਰਾਜ ਸਭਾ ਮੈਂਬਰ ਬਣੇ। ਹੁਣ ਅੱਜ ਉਹਨਾਂ ਨੂੰ ਰਾਜ ਸਭਾ ਦੇ ਚੇਅਰਮੈਨ JagdeepDhankhar ਨੇ ਸਹੁੰ ਚੁਕਾ ਦਿੱਤੀ ਹੈ ਬਤੌਰ ਐਮਪੀ। ਉਪ ਰਾਸ਼ਟਰਪਤੀ ਵੀ ਨੇ JagdeepDhankhar. ਰਾਜ ਸਭਾ ਦੇ ਜਿਹੜੇ ਚੇਅਰਮੈਨ ਹੁੰਦੇ ਨੇ, ਉਹ ਉਪ ਰਾਸ਼ਟਰਪਤੀ ਵੀ ਹੁੰਦੇ ਨੇ ਦੇਸ਼ ਦੇ ਤੇ ਨਾਲ ਚੇਅਰਮੈਨ ਹੁੰਦੇ ਨੇ ਰਾਜ ਸਭਾ ਦੇ। ਉਹਨਾਂ ਨੇ ਅੱਜ Ravneet Singh Bittu ਨੂੰ ਸਹੁੰ ਚੁਕਾ ਦਿੱਤੀ ਹੈ। ਦੇ ਨਮਸਕਾਰ, dainiksavera TV ਦੇਖ ਰਹੇ ਹੋ ਤੁਸੀਂ ਤਾਂ ਇਸ ਵੇਲੇ ਲੁਧਿਆਣਾ ਨਾਲ ਜੁੜੀ ਵੱਡੀ ਖਬਰ ਤੁਹਾਨੂੰ ਦੇਣ ਜਾ ਰਹੇ ਹਾਂ। ਹਾਲਾਂਕਿ ਇਹ ਖਬਰ ਦਿੱਲੀ ਨਾਲ ਵੀ ਜੁੜੀ ਹੋਈ ਹੈ, ਕਿਉਂਕਿ RajyaSabhaMember Ravneet Singh Bittu ਨੇ ਸਹੁੰ ਚੁੱਕ ਲਈ ਹੈ। ਬਤੌਰ ਰਾਜ ਸਭਾ ਐਮਪੀ ਉਹਨਾਂ ਨੇ ਸਹੁੰ ਚੁੱਕ ਲਈ ਹੈ। ਰਾਜ ਸਭਾ ਦੇ ਚੇਅਰਮੈਨ JagdeepDhankhar ਨੇ ਉਹਨਾਂ ਨੂੰ ਸਹੁੰ ਚੁਕਾਈ ਹੈ। ਉਪ ਰਾਸ਼ਟਰਪਤੀ ਵੀ ਨੇ ਦੇਸ਼ ਦੇ JagdeepDhankhar, ਉਹਨਾਂ ਨੇ ਸਹੁੰ ਚੁਕਾਈ ਹੈ। ਤੁਹਾਨੂੰ ਦੱਸ ਦਈਏ ਕਿ ਕੇਂਦਰੀ ਮੰਤਰੀ ਬਣਾਏ ਗਏ ਨੇ Ravneet Singh Bittu. ਉਸ ਤੋਂ ਬਾਅਦ ਉਹਨਾਂ ਨੂੰ ਰਾਜਸਥਾਨ ਤੋਂ ਰਾਜ ਸਭਾ ਸੀਟ ਲਈ ਚੋਣ ਲੜਾਈ ਗਈ, ਜਿਹੜੀ ਉਹ ਨਿਰਵਿਰੋਧ ਜਿੱਤੇ, ਕਿਉਂਕਿ ਕਾਂਗਰਸ ਦਾ ਬਹੁਮਤ ਨਾ ਹੋਣ ਕਰਕੇ ਕਾਂਗਰਸ ਨੇ ਕੋਈ ਵੀ ਉਮੀਦਵਾਰ ਉੱਥੋਂ ਰਾਜਸਥਾਨ ਤੋਂ ਨਹੀਂ ਸੀ ਉਤਾਰਿਆ ਔਰ ਨਿਰਵਿਰੋਧ ਬਿੱਟੂ ਚੁਣੇ ਗਏ ਸੀ। ਹੁਣ ਉਹਨਾਂ ਨੂੰ ਚੇਅਰਮੈਨ JagdeepDhankhar ਨੇ ਐਮਪੀ ਵਜੋਂ ਸਹੁੰ ਚੁਕਾ ਦਿੱਤੀ ਹੈ। ਰਾਜ ਸਭਾ ਦੇ ਐਮਪੀ ਵਜੋਂ Ravneet Singh Bittu ਨੇ ਸਹੁੰ ਚੁੱਕ ਲਈ ਹੈ। ਤੁਹਾਨੂੰ ਦੱਸ ਦਈਏ ਕਿ ਜਦੋਂ ਕੈਬਨਿਟ ਦਾ ਵਿਸਥਾਰ ਹੋਇਆ, ਮੋਦੀ ਸਰਕਾਰ 3 ਦਾ ਜਦੋਂ ਗਠਨ ਹੋਇਆ, ਉਸ ਤੋਂ ਬਾਅਦ ਉਹਨਾਂ ਨੂੰ ਕੇਂਦਰੀ ਰਾਜ ਮੰਤਰੀ ਬਣਾਇਆ ਗਿਆ ਸੀ। Ravneet Singh Bittu ਨੂੰ। ਉਹ ਲੁਧਿਆਣਾ ਤੋਂ ਚੋਣ ਲੜੇ ਸਨ ਬਤੌਰ ਐਮਪੀ, ਲੇਕਿਨ ਨਹੀਂ ਜਿੱਤ ਪਾਏ ਸਨ ਤੇ ਹੁਣ ਉਹ ਰਾਜਸਥਾਨ ਤੋਂ ਬਤੌਰ ਰਾਜ ਸਭਾ ਐਮਪੀ ਚੋਣ ਲੜਾਈ ਗਈ ਸੀ। ਉਹਨਾਂ ਨੂੰ ਬਤੌਰ ਰਾਜ ਸਭਾ ਮੈਂਬਰ ਚੋਣ ਲੜਾਈ ਗਈ ਸੀ ਤੇ ਉਹਨਾਂ ਦੇ ਖਿਲਾਫ ਕੋਈ ਖੜਾ ਹੀ ਨਹੀਂ ਹੋਇਆ ਸੀ। ਇਸ ਕਰਕੇ ਉਹ ਨਿਰਵਿਰੋਧ ਜਿੱਤ ਗਏ ਸੀ, ਕਿਉਂਕਿ ਕਾਂਗਰਸ ਨੇ ਆਪਣਾ ਮੈਂਬਰ ਇਸ ਕਰਕੇ ਨਹੀਂ ਸੀ ਉਤਾਰਿਆ ਕਿ ਉਹਨਾਂ ਕੋਲ ਉੱਥੇ ਬਹੁਮਤ ਹੈ ਨਹੀਂ ਸੀ, ਉਹ ਜਿੱਤ ਨਹੀਂ ਸੀ ਸਕਦੇ। ਇਸ ਕਰਕੇ ਬਜਾਏ ਕਿ ਉਹਨਾਂ ਦਾ ਉਮੀਦਵਾਰ ਹਾਰਦਾ, ਇਹ ਉਹਨਾਂ ਨੇ ਕੋਈ ਵੀ ਉਮੀਦਵਾਰ ਨਹੀਂ ਸੀ ਉਤਾਰਿਆ, ਨਿਰਵਿਰੋਧ ਬਿੱਟੂ ਚੁਣ ਲਏ ਗਏ ਸੀ। ਉਸ ਤੋਂ ਬਾਅਦ ਉਹ ਰਾਜ ਸਭਾ ਮੈਂਬਰ ਬਣੇ। ਹੁਣ ਅੱਜ ਉਹਨਾਂ ਨੂੰ ਰਾਜ ਸਭਾ ਦੇ ਚੇਅਰਮੈਨ JagdeepDhankhar ਨੇ ਸਹੁੰ ਚੁਕਾ ਦਿੱਤੀ ਹੈ ਬਤੌਰ ਐਮਪੀ। ਉਪ ਰਾਸ਼ਟਰਪਤੀ ਵੀ ਨੇ JagdeepDhankhar. ਰਾਜ ਸਭਾ ਦੇ ਜਿਹੜੇ ਚੇਅਰਮੈਨ ਹੁੰਦੇ ਨੇ, ਉਹ ਉਪ ਰਾਸ਼ਟਰਪਤੀ ਵੀ ਹੁੰਦੇ ਨੇ ਦੇਸ਼ ਦੇ ਤੇ ਨਾਲ ਚੇਅਰਮੈਨ ਹੁੰਦੇ ਨੇ ਰਾਜ ਸਭਾ ਦੇ। ਉਹਨਾਂ ਨੇ ਅੱਜ RavneetSinghBittu ਨੂੰ ਸਹੁੰ ਚੁਕਾ ਦਿੱਤੀ ਹੈ। ਨਮਸਕਾਰ, dainiksavera TV ਦੇਖ ਰਹੇ ਹੋ ਤੁਸੀਂ ਤਾਂ ਇਸ ਵੇਲੇ ਲੁਧਿਆਣਾ ਨਾਲ ਜੁੜੀ ਵੱਡੀ ਖਬਰ ਤੁਹਾਨੂੰ ਦੇਣ ਜਾ ਰਹੇ ਹਾਂ। ਹਾਲਾਂਕਿ ਇਹ ਖਬਰ ਦਿੱਲੀ ਨਾਲ ਵੀ ਜੁੜੀ ਹੋਈ ਹੈ, ਕਿਉਂਕਿ RajyaSabhaMember RavneetSinghBittu ਨੇ ਸਹੁੰ ਚੁੱਕ ਲਈ ਹੈ। ਬਤੌਰ ਰਾਜ ਸਭਾ ਐਮਪੀ ਉਹਨਾਂ ਨੇ ਸਹੁੰ ਚੁੱਕ ਲਈ ਹੈ। ਰਾਜ ਸਭਾ ਦੇ ਚੇਅਰਮੈਨ JagdeepDhankhar ਨੇ ਉਹਨਾਂ ਨੂੰ ਸਹੁੰ ਚੁਕਾਈ ਹੈ। ਉਪ ਰਾਸ਼ਟਰਪਤੀ ਵੀ ਨੇ ਦੇਸ਼ ਦੇ JagdeepDhankhar, ਉਹਨਾਂ ਨੇ ਸਹੁੰ ਚੁਕਾਈ ਹੈ। ਤੁਹਾਨੂੰ ਦੱਸ ਦਈਏ ਕਿ ਕੇਂਦਰੀ ਮੰਤਰੀ ਬਣਾਏ ਗਏ ਨੇ RavneetSinghBittu. ਉਸ ਤੋਂ ਬਾਅਦ ਉਹਨਾਂ ਨੂੰ ਰਾਜਸਥਾਨ ਤੋਂ ਰਾਜ ਸਭਾ ਸੀਟ ਲਈ ਚੋਣ ਲੜਾਈ ਗਈ, ਜਿਹੜੀ ਉਹ ਨਿਰਵਿਰੋਧ ਜਿੱਤੇ, ਕਿਉਂਕਿ ਕਾਂਗਰਸ ਦਾ ਬਹੁਮਤ ਨਾ ਹੋਣ ਕਰਕੇ ਕਾਂਗਰਸ ਨੇ ਕੋਈ ਵੀ ਉਮੀਦਵਾਰ ਉੱਥੋਂ ਰਾਜਸਥਾਨ ਤੋਂ ਨਹੀਂ ਸੀ ਉਤਾਰਿਆ ਔਰ ਨਿਰਵਿਰੋਧ ਬਿੱਟੂ ਚੁਣੇ ਗਏ ਸੀ। ਹੁਣ ਉਹਨਾਂ ਨੂੰ ਚੇਅਰਮੈਨ JagdeepDhankhar ਨੇ ਐਮਪੀ ਵਜੋਂ ਸਹੁੰ ਚੁਕਾ ਦਿੱਤੀ ਹੈ। ਰਾਜ ਸਭਾ ਦੇ ਐਮਪੀ ਵਜੋਂ RavneetSinghBittu ਨੇ ਸਹੁੰ ਚੁੱਕ ਲਈ ਹੈ। ਤੁਹਾਨੂੰ ਦੱਸ ਦਈਏ ਕਿ ਜਦੋਂ ਕੈਬਨਿਟ ਦਾ ਵਿਸਥਾਰ ਹੋਇਆ, ਮੋਦੀ ਸਰਕਾਰ 3 ਦਾ ਜਦੋਂ ਗਠਨ ਹੋਇਆ, ਉਸ ਤੋਂ ਬਾਅਦ ਉਹਨਾਂ ਨੂੰ ਕੇਂਦਰੀ ਰਾਜ ਮੰਤਰੀ ਬਣਾਇਆ ਗਿਆ ਸੀ RavneetSinghBittu ਨੂੰ। ਉਹ ਲੁਧਿਆਣਾ ਤੋਂ ਚੋਣ ਲੜੇ ਸਨ ਬਤੌਰ ਐਮਪੀ, ਲੇਕਿਨ ਨਹੀਂ ਜਿੱਤ ਪਾਏ ਸਨ ਤੇ ਹੁਣ ਉਹ ਰਾਜਸਥਾਨ ਤੋਂ ਬਤੌਰ ਰਾਜ ਸਭਾ ਐਮਪੀ ਚੋਣ ਲੜਾਈ ਗਈ ਸੀ। ਉਹਨਾਂ ਨੂੰ ਬਤੌਰ RajyaSabhaMember ਚੋਣ ਲੜਾਈ ਗਈ ਸੀ ਤੇ ਉਹਨਾਂ ਦੇ ਖਿਲਾਫ ਕੋਈ ਖੜਾ ਹੀ ਨਹੀਂ ਹੋਇਆ ਸੀ। ਇਸ ਕਰਕੇ ਉਹ ਨਿਰਵਿਰੋਧ ਜਿੱਤ ਗਏ ਸੀ, ਕਿਉਂਕਿ ਕਾਂਗਰਸ ਨੇ ਆਪਣਾ ਮੈਂਬਰ ਇਸ ਕਰਕੇ ਨਹੀਂ ਸੀ ਉਤਾਰਿਆ ਕਿ ਉਹਨਾਂ ਕੋਲ ਉੱਥੇ ਬਹੁਮਤ ਹੈ ਨਹੀਂ ਸੀ, ਉਹ ਜਿੱਤ ਨਹੀਂ ਸੀ ਸਕਦੇ। ਇਸ ਕਰਕੇ ਬਜਾਏ ਕਿ ਉਹਨਾਂ ਦਾ ਉਮੀਦਵਾਰ ਹਾਰਦਾ, ਇਹ ਉਹਨਾਂ ਨੇ ਕੋਈ ਵੀ ਉਮੀਦਵਾਰ ਨਹੀਂ ਸੀ ਉਤਾਰਿਆ, ਨਿਰਵਿਰੋਧ ਬਿੱਟੂ ਚੁਣ ਲਏ ਗਏ ਸੀ। ਉਸ ਤੋਂ ਬਾਅਦ ਉਹ RajyaSabhaMember ਬਣੇ। ਹੁਣ ਅੱਜ ਉਹਨਾਂ ਨੂੰ ਰਾਜ ਸਭਾ ਦੇ ਚੇਅਰਮੈਨ JagdeepDhankhar ਨੇ ਸਹੁੰ ਚੁਕਾ ਦਿੱਤੀ ਹੈ ਬਤੌਰ ਐਮਪੀ। ਉਪ ਰਾਸ਼ਟਰਪਤੀ ਵੀ ਨੇ JagdeepDhankhar. ਰਾਜ ਸਭਾ ਦੇ ਜਿਹੜੇ ਚੇਅਰਮੈਨ ਹੁੰਦੇ ਨੇ, ਉਹ ਉਪ ਰਾਸ਼ਟਰਪਤੀ ਵੀ ਹੁੰਦੇ ਨੇ ਦੇਸ਼ ਦੇ ਤੇ ਨਾਲ ਚੇਅਰਮੈਨ ਹੁੰਦੇ ਨੇ ਰਾਜ ਸਭਾ ਦੇ। ਉਹਨਾਂ ਨੇ ਅੱਜ RavneetSinghBittu ਨੂੰ ਸਹੁੰ ਚੁਕਾ ਦਿੱਤੀ ਹੈ। ਨਮਸਕਾਰ, dainiksavera TV ਦੇਖ ਰਹੇ ਹੋ ਤੁਸੀਂ ਤਾਂ ਇਸ ਵੇਲੇ ਲੁਧਿਆਣਾ ਨਾਲ ਜੁੜੀ ਵੱਡੀ ਖਬਰ ਤੁਹਾਨੂੰ ਦੇਣ ਜਾ ਰਹੇ ਹਾਂ। ਹਾਲਾਂਕਿ ਇਹ ਖਬਰ ਦਿੱਲੀ ਨਾਲ ਵੀ ਜੁੜੀ ਹੋਈ ਹੈ, ਕਿਉਂਕਿ RajyaSabhaMember RavneetSinghBittu ਨੇ ਸਹੁੰ ਚੁੱਕ ਲਈ ਹੈ। ਬਤੌਰ ਰਾਜ ਸਭਾ ਐਮਪੀ ਉਹਨਾਂ ਨੇ ਸਹੁੰ ਚੁੱਕ ਲਈ ਹੈ। ਰਾਜ ਸਭਾ ਦੇ ਚੇਅਰਮੈਨ JagdeepDhankhar ਨੇ ਉਹਨਾਂ ਨੂੰ ਸਹੁੰ ਚੁਕਾਈ ਹੈ। ਉਪ ਰਾਸ਼ਟਰਪਤੀ ਵੀ ਨੇ ਦੇਸ਼ ਦੇ JagdeepDhankhar, ਉਹਨਾਂ ਨੇ ਸਹੁੰ ਚੁਕਾਈ ਹੈ। ਤੁਹਾਨੂੰ ਦੱਸ ਦਈਏ ਕਿ ਕੇਂਦਰੀ ਮੰਤਰੀ ਬਣਾਏ ਗਏ ਨੇ Ravneet Singh Bittu. ਉਸ ਤੋਂ ਬਾਅਦ ਉਹਨਾਂ ਨੂੰ ਰਾਜਸਥਾਨ ਤੋਂ ਰਾਜ ਸਭਾ ਸੀਟ ਲਈ ਚੋਣ ਲੜਾਈ ਗਈ, ਜਿਹੜੀ ਉਹ ਨਿਰਵਿਰੋਧ ਜਿੱਤੇ, ਕਿਉਂਕਿ ਕਾਂਗਰਸ ਦਾ ਬਹੁਮਤ ਨਾ ਹੋਣ ਕਰਕੇ ਕਾਂਗਰਸ ਨੇ ਕੋਈ ਵੀ ਉਮੀਦਵਾਰ ਉੱਥੋਂ ਰਾਜਸਥਾਨ ਤੋਂ ਨਹੀਂ ਸੀ ਉਤਾਰਿਆ ਔਰ ਨਿਰਵਿਰੋਧ ਬਿੱਟੂ ਚੁਣੇ ਗਏ ਸੀ। ਹੁਣ ਉਹਨਾਂ ਨੂੰ ਚੇਅਰਮੈਨ JagdeepDhankhar ਨੇ ਐਮਪੀ ਵਜੋਂ ਸਹੁੰ ਚੁਕਾ ਦਿੱਤੀ ਹੈ। ਰਾਜ ਸਭਾ ਦੇ ਐਮਪੀ ਵਜੋਂ Ravneet Singh Bittu ਨੇ ਸਹੁੰ ਚੁੱਕ ਲਈ ਹੈ। ਤੁਹਾਨੂੰ ਦੱਸ ਦਈਏ ਕਿ ਜਦੋਂ ਕੈਬਨਿਟ ਦਾ ਵਿਸਥਾਰ ਹੋਇਆ, ਮੋਦੀ ਸਰਕਾਰ 3 ਦਾ ਜਦੋਂ ਗਠਨ ਹੋਇਆ, ਉਸ ਤੋਂ ਬਾਅਦ ਉਹਨਾਂ ਨੂੰ ਕੇਂਦਰੀ ਰਾਜ ਮੰਤਰੀ ਬਣਾਇਆ ਗਿਆ ਸੀ Ravneet Singh Bittu ਨੂੰ। ਉਹ ਲੁਧਿਆਣਾ ਤੋਂ ਚੋਣ ਲੜੇ ਸਨ ਬਤੌਰ ਐਮਪੀ, ਲੇਕਿਨ ਨਹੀਂ ਜਿੱਤ ਪਾਏ ਸਨ ਤੇ ਹੁਣ ਉਹ ਰਾਜਸਥਾਨ ਤੋਂ ਬਤੌਰ ਰਾਜ ਸਭਾ ਐਮਪੀ ਚੋਣ ਲੜਾਈ ਗਈ ਸੀ। ਉਹਨਾਂ ਨੂੰ ਬਤੌਰ RajyaSabhaMember ਚੋਣ ਲੜਾਈ ਗਈ ਸੀ ਤੇ ਉਹਨਾਂ ਦੇ ਖਿਲਾਫ ਕੋਈ ਖੜਾ ਹੀ ਨਹੀਂ ਹੋਇਆ ਸੀ, ਇਸ ਕਰਕੇ ਉਹ ਨਿਰਵਿਰੋਧ ਜਿੱਤ ਗਏ ਸੀ, ਕਿਉਂਕਿ ਕਾਂਗਰਸ ਨੇ ਆਪਣਾ ਮੈਂਬਰ ਇਸ ਕਰਕੇ ਨਹੀਂ ਸੀ ਉਤਾਰਿਆ ਕਿ ਉਹਨਾਂ ਕੋਲ ਉੱਥੇ ਬਹੁਮਤ ਹੈ ਨਹੀਂ ਸੀ, ਉਹ ਜਿੱਤ ਨਹੀਂ ਸੀ ਸਕਦੇ। ਇਸ ਕਰਕੇ ਬਜਾਏ ਕਿ ਉਹਨਾਂ ਦਾ ਉਮੀਦਵਾਰ ਹਾਰਦਾ, ਇਹ ਉਹਨਾਂ ਨੇ ਕੋਈ ਵੀ ਉਮੀਦਵਾਰ ਨਹੀਂ ਸੀ ਉਤਾਰਿਆ, ਨਿਰਵਿਰੋਧ ਬਿੱਟੂ ਚੁਣ ਲਏ ਗਏ ਸੀ। ਉਸ ਤੋਂ ਬਾਅਦ ਉਹ RajyaSabhaMember ਬਣੇ। ਹੁਣ ਅੱਜ ਉਹਨਾਂ ਨੂੰ ਰਾਜ ਸਭਾ ਦੇ ਚੇਅਰਮੈਨ JagdeepDhankhar ਨੇ ਸਹੁੰ ਚੁਕਾ ਦਿੱਤੀ ਹੈ ਬਤੌਰ ਐਮਪੀ। ਉਪ ਰਾਸ਼ਟਰਪਤੀ ਵੀ ਨੇ JagdeepDhankhar. ਰਾਜ ਸਭਾ ਦੇ ਜਿਹੜੇ ਚੇਅਰਮੈਨ ਹੁੰਦੇ ਨੇ, ਉਹ ਉਪ ਰਾਸ਼ਟਰਪਤੀ ਵੀ ਹੁੰਦੇ ਨੇ ਦੇਸ਼ ਦੇ ਤੇ ਨਾਲ ਚੇਅਰਮੈਨ ਹੁੰਦੇ ਨੇ ਰਾਜ ਸਭਾ ਦੇ। ਉਹਨਾਂ ਨੇ ਅੱਜ Ravneet Singh Bittu ਨੂੰ ਸਹੁੰ ਚੁਕਾ ਦਿੱਤੀ ਹੈ। ਦੇ ਨਮਸਕਾਰ, dainiksavera TV ਦੇਖ ਰਹੇ ਹੋ ਤੁਸੀਂ ਤਾਂ ਇਸ ਵੇਲੇ ਲੁਧਿਆਣਾ ਨਾਲ ਜੁੜੀ ਵੱਡੀ ਖਬਰ ਤੁਹਾਨੂੰ ਦੇਣ ਜਾ ਰਹੇ ਹਾਂ। ਹਾਲਾਂਕਿ ਇਹ ਖਬਰ ਦਿੱਲੀ ਨਾਲ ਵੀ ਜੁੜੀ ਹੋਈ ਹੈ, ਕਿਉਂਕਿ RajyaSabhaMember Ravneet Singh Bittu ਨੇ ਸਹੁੰ ਚੁੱਕ ਲਈ ਹੈ ਬਤੌਰ ਰਾਜ ਸਭਾ ਐਮਪੀ। ਉਹਨਾਂ ਨੇ ਸਹੁੰ ਚੁੱਕ ਲਈ ਹੈ। ਰਾਜ ਸਭਾ ਦੇ ਚੇਅਰਮੈਨ JagdeepDhankhar ਨੇ ਉਹਨਾਂ ਨੂੰ ਸਹੁੰ ਚੁਕਾਈ ਹੈ। ਉਪ ਰਾਸ਼ਟਰਪਤੀ ਵੀ ਨੇ ਦੇਸ਼ ਦੇ JagdeepDhankhar, ਉਹਨਾਂ ਨੇ ਸਹੁੰ ਚੁਕਾਈ ਹੈ। ਤੁਹਾਨੂੰ ਦੱਸ ਦਈਏ ਕਿ ਕੇਂਦਰੀ ਮੰਤਰੀ ਬਣਾਏ ਗਏ ਨੇ Ravneet Singh Bittu. ਉਸ ਤੋਂ ਬਾਅਦ ਉਹਨਾਂ ਨੂੰ ਰਾਜਸਥਾਨ ਤੋਂ ਰਾਜ ਸਭਾ ਸੀਟ ਲਈ ਚੋਣ ਲੜਾਈ ਗਈ, ਜਿਹੜੀ ਉਹ ਨਿਰਵਿਰੋਧ ਜਿੱਤੇ, ਕਿਉਂਕਿ ਕਾਂਗਰਸ ਦਾ ਬਹੁਮਤ ਨਾ ਹੋਣ ਕਰਕੇ ਕਾਂਗਰਸ ਨੇ ਕੋਈ ਵੀ ਉਮੀਦਵਾਰ ਉੱਥੋਂ ਰਾਜਸਥਾਨ ਤੋਂ ਨਹੀਂ ਸੀ ਉਤਾਰਿਆ ਔਰ ਨਿਰਵਿਰੋਧ ਬਿੱਟੂ ਚੁਣੇ ਗਏ ਸੀ। ਹੁਣ ਉਹਨਾਂ ਨੂੰ ਚੇਅਰਮੈਨ JagdeepDhankhar ਨੇ ਐਮਪੀ ਵਜੋਂ ਸਹੁੰ ਚੁਕਾ ਦਿੱਤੀ ਹੈ। ਰਾਜ ਸਭਾ ਦੇ ਐਮਪੀ ਵਜੋਂ Ravneet Singh Bittu ਨੇ ਸਹੁੰ ਚੁੱਕ ਲਈ ਹੈ। ਤੁਹਾਨੂੰ ਦੱਸ ਦਈਏ ਕਿ ਜਦੋਂ ਕੈਬਨਿਟ ਦਾ ਵਿਸਥਾਰ ਹੋਇਆ, ਮੋਦੀ ਸਰਕਾਰ 3 ਦਾ ਜਦੋਂ ਗਠਨ ਹੋਇਆ, ਉਸ ਤੋਂ ਬਾਅਦ ਉਹਨਾਂ ਨੂੰ ਕੇਂਦਰੀ ਰਾਜ ਮੰਤਰੀ ਬਣਾਇਆ ਗਿਆ ਸੀ Ravneet Singh Bittu ਨੂੰ। ਉਹ ਲੁਧਿਆਣਾ ਤੋਂ ਚੋਣ ਲੜੇ ਸਨ ਬਤੌਰ ਐਮਪੀ, ਲੇਕਿਨ ਨਹੀਂ ਜਿੱਤ ਪਾਏ ਸਨ ਤੇ ਹੁਣ ਉਹ ਰਾਜਸਥਾਨ ਤੋਂ ਬਤੌਰ ਰਾਜ ਸਭਾ ਐਮਪੀ ਚੋਣ ਲੜਾਈ ਗਈ ਸੀ। ਉਹਨਾਂ ਨੂੰ ਬਤੌਰ ਰਾਜ ਸਭਾ ਮੈਂਬਰ ਚੋਣ ਲੜਾਈ ਗਈ ਸੀ ਤੇ ਉਹਨਾਂ ਦੇ ਖਿਲਾਫ ਕੋਈ ਖੜਾ ਹੀ ਨਹੀਂ ਹੋਇਆ ਸੀ। ਇਸ ਕਰਕੇ ਉਹ ਨਿਰਵਿਰੋਧ ਜਿੱਤ ਗਏ ਸੀ, ਕਿਉਂਕਿ ਕਾਂਗਰਸ ਨੇ ਆਪਣਾ ਮੈਂਬਰ ਇਸ ਕਰਕੇ ਨਹੀਂ ਸੀ ਉਤਾਰਿਆ ਕਿ ਉਹਨਾਂ ਕੋਲ ਉੱਥੇ ਬਹੁਮਤ ਹੈ ਨਹੀਂ ਸੀ, ਉਹ ਜਿੱਤ ਨਹੀਂ ਸੀ ਸਕਦੇ। ਇਸ ਕਰਕੇ ਬਜਾਏ ਕਿ ਉਹਨਾਂ ਦਾ ਉਮੀਦਵਾਰ ਹਾਰਦਾ, ਇਹ ਉਹਨਾਂ ਨੇ ਕੋਈ ਵੀ ਉਮੀਦਵਾਰ ਨਹੀਂ ਸੀ ਉਤਾਰਿਆ, ਨਿਰਵਿਰੋਧ ਬਿੱਟੂ ਚੁਣ ਲਏ ਗਏ ਸੀ। ਉਸ ਤੋਂ ਬਾਅਦ ਉਹ ਰਾਜ ਸਭਾ ਮੈਂਬਰ ਬਣੇ। ਹੁਣ ਅੱਜ ਉਹਨਾਂ ਨੂੰ ਰਾਜ ਸਭਾ ਦੇ ਚੇਅਰਮੈਨ JagdeepDhankhar ਨੇ ਸਹੁੰ ਚੁਕਾ ਦਿੱਤੀ ਹੈ ਬਤੌਰ ਐਮਪੀ। ਉਪ ਰਾਸ਼ਟਰਪਤੀ ਵੀ ਨੇ JagdeepDhankhar. ਰਾਜ ਸਭਾ ਦੇ ਜਿਹੜੇ ਚੇਅਰਮੈਨ ਹੁੰਦੇ ਨੇ, ਉਹ ਉਪ ਰਾਸ਼ਟਰਪਤੀ ਵੀ ਹੁੰਦੇ ਨੇ ਦੇਸ਼ ਦੇ ਤੇ ਨਾਲ ਚੇਅਰਮੈਨ ਹੁੰਦੇ ਨੇ ਰਾਜ ਸਭਾ ਦੇ। ਉਹਨਾਂ ਨੇ ਅੱਜ RavneetSinghBittu ਨੂੰ ਸਹੁੰ ਚੁਕਾ ਦਿੱਤੀ ਹੈ। ਦੇ ਨਮਸਕਾਰ, dainiksavera TV ਦੇਖ ਰਹੇ ਹੋ ਤੁਸੀਂ ਤਾਂ ਇਸ ਵੇਲੇ ਲੁਧਿਆਣਾ ਨਾਲ ਜੁੜੀ ਵੱਡੀ ਖਬਰ ਤੁਹਾਨੂੰ ਦੇਣ ਜਾ ਰਹੇ ਹਾਂ। ਹਾਲਾਂਕਿ ਇਹ ਖਬਰ ਦਿੱਲੀ ਨਾਲ ਵੀ ਜੁੜੀ ਹੋਈ ਹੈ, ਕਿਉਂਕਿ RajyaSabhaMember RavneetSinghBittu ਨੇ ਸਹੁੰ ਚੁੱਕ ਲਈ ਹੈ। ਬਤੌਰ ਰਾਜ ਸਭਾ ਐਮਪੀ ਉਹਨਾਂ ਨੇ ਸਹੁੰ ਚੁੱਕ ਲਈ ਹੈ। ਰਾਜ ਸਭਾ ਦੇ ਚੇਅਰਮੈਨ JagdeepDhankhar ਨੇ ਉਹਨਾਂ ਨੂੰ ਸਹੁੰ ਚੁਕਾਈ ਹੈ। ਉਪ ਰਾਸ਼ਟਰਪਤੀ ਵੀ ਨੇ ਦੇਸ਼ ਦੇ JagdeepDhankhar, ਉਹਨਾਂ ਨੇ ਸਹੁੰ ਚੁਕਾਈ ਹੈ। ਤੁਹਾਨੂੰ ਦੱਸ ਦਈਏ ਕਿ ਕੇਂਦਰੀ ਮੰਤਰੀ ਬਣਾਏ ਗਏ ਨੇ RavneetSinghBittu. ਉਸ ਤੋਂ ਬਾਅਦ ਉਹਨਾਂ ਨੂੰ ਰਾਜਸਥਾਨ ਤੋਂ ਰਾਜ ਸਭਾ ਸੀਟ ਲਈ ਚੋਣ ਲੜਾਈ ਗਈ, ਜਿਹੜੀ ਉਹ ਨਿਰਵਿਰੋਧ ਜਿੱਤੇ, ਕਿਉਂਕਿ ਕਾਂਗਰਸ ਦਾ ਬਹੁਮਤ ਨਾ ਹੋਣ ਕਰਕੇ ਕਾਂਗਰਸ ਨੇ ਕੋਈ ਵੀ ਉਮੀਦਵਾਰ ਉੱਥੋਂ ਰਾਜਸਥਾਨ ਤੋਂ ਨਹੀਂ ਸੀ ਉਤਾਰਿਆ ਔਰ ਨਿਰਵਿਰੋਧ ਬਿੱਟੂ ਚੁਣੇ ਗਏ ਸੀ। ਹੁਣ ਉਹਨਾਂ ਨੂੰ ਚੇਅਰਮੈਨ JagdeepDhankhar ਨੇ ਐਮਪੀ ਵਜੋਂ ਸਹੁੰ ਚੁਕਾ ਦਿੱਤੀ ਹੈ। ਰਾਜ ਸਭਾ ਦੇ ਐਮਪੀ ਵਜੋਂ RavneetSinghBittu ਨੇ ਸਹੁੰ ਚੁੱਕ ਲਈ ਹੈ। ਤੁਹਾਨੂੰ ਦੱਸ ਦਈਏ ਕਿ ਜਦੋਂ ਕੈਬਨਿਟ ਦਾ ਵਿਸਥਾਰ ਹੋਇਆ, ਮੋਦੀ ਸਰਕਾਰ 3 ਦਾ ਜਦੋਂ ਗਠਨ ਹੋਇਆ, ਉਸ ਤੋਂ ਬਾਅਦ ਉਹਨਾਂ ਨੂੰ ਕੇਂਦਰੀ ਰਾਜ ਮੰਤਰੀ ਬਣਾਇਆ ਗਿਆ ਸੀ RavneetSinghBittu ਨੂੰ। ਉਹ ਲੁਧਿਆਣਾ ਤੋਂ ਚੋਣ ਲੜੇ ਸਨ ਬਤੌਰ ਐਮਪੀ, ਲੇਕਿਨ ਨਹੀਂ ਜਿੱਤ ਪਾਏ ਸਨ ਤੇ ਹੁਣ ਉਹ ਰਾਜਸਥਾਨ ਤੋਂ ਬਤੌਰ ਰਾਜ ਸਭਾ ਐਮਪੀ ਚੋਣ ਲੜਾਈ ਗਈ ਸੀ। ਉਹਨਾਂ ਨੂੰ ਬਤੌਰ ਰਾਜ ਸਭਾ ਮੈਂਬਰ ਚੋਣ ਲੜਾਈ ਗਈ ਸੀ ਤੇ ਉਹਨਾਂ ਦੇ ਖਿਲਾਫ ਕੋਈ ਖੜਾ ਹੀ ਨਹੀਂ ਹੋਇਆ ਸੀ। ਇਸ ਕਰਕੇ ਉਹ ਨਿਰਵਿਰੋਧ ਜਿੱਤ ਗਏ ਸੀ, ਕਿਉਂਕਿ ਕਾਂਗਰਸ ਨੇ ਆਪਣਾ ਮੈਂਬਰ ਇਸ ਕਰਕੇ ਨਹੀਂ ਸੀ ਉਤਾਰਿਆ ਕਿ ਉਹਨਾਂ ਕੋਲ ਉੱਥੇ ਬਹੁਮਤ ਹੈ ਨਹੀਂ ਸੀ, ਉਹ ਜਿੱਤ ਨਹੀਂ ਸੀ ਸਕਦੇ। ਇਸ ਕਰਕੇ ਬਜਾਏ ਕਿ ਉਹਨਾਂ ਦਾ ਉਮੀਦਵਾਰ ਹਾਰਦਾ, ਇਹ ਉਹਨਾਂ ਨੇ ਕੋਈ ਵੀ ਉਮੀਦਵਾਰ ਨਹੀਂ ਸੀ ਉਤਾਰਿਆ, ਨਿਰਵਿਰੋਧ ਬਿੱਟੂ ਚੁਣ ਲਏ ਗਏ ਸੀ। ਉਸ ਤੋਂ ਬਾਅਦ ਉਹ ਰਾਜ ਸਭਾ ਮੈਂਬਰ ਬਣੇ। ਹੁਣ ਅੱਜ ਉਹਨਾਂ ਨੂੰ ਰਾਜ ਸਭਾ ਦੇ ਚੇਅਰਮੈਨ JagdeepDhankhar ਨੇ ਸਹੁੰ ਚੁਕਾ ਦਿੱਤੀ ਹੈ ਬਤੌਰ ਐਮਪੀ। ਉਪ ਰਾਸ਼ਟਰਪਤੀ ਵੀ ਨੇ JagdeepDhankhar. ਰਾਜ ਸਭਾ ਦੇ ਜਿਹੜੇ ਚੇਅਰਮੈਨ ਹੁੰਦੇ ਨੇ, ਉਹ ਉਪ ਰਾਸ਼ਟਰਪਤੀ ਵੀ ਹੁੰਦੇ ਨੇ ਦੇਸ਼ ਦੇ ਤੇ ਨਾਲ ਚੇਅਰਮੈਨ ਹੁੰਦੇ ਨੇ ਰਾਜ ਸਭਾ ਦੇ। ਉਹਨਾਂ ਨੇ ਅੱਜ RavneetSinghBittu ਨੂੰ ਸਹੁੰ ਚੁਕਾ ਦਿੱਤੀ ਹੈ। ਦੇ।
ਨਮਸਕਾਰ, DainikSavera TV ਦੇਖ ਰਹੇ ਹੋ ਤੁਸੀਂ ਤਾਂ ਇਸ ਵੇਲੇ ਲੁਧਿਆਣਾ ਨਾਲ ਜੁੜੀ ਵੱਡੀ ਖਬਰ ਤੁਹਾਨੂੰ ਦੇਣ ਜਾ ਰਹੇ ਹਾਂ। ਹਾਲਾਂਕਿ ਇਹ ਖਬਰ ਦਿੱਲੀ ਨਾਲ ਵੀ ਜੁੜੀ ਹੋਈ ਹੈ, ਕਿਉਂਕਿ RajyaSabhaMember Ravneet Singh Bittu ਨੇ ਸਹੁੰ ਚੁੱਕ ਲਈ ਹੈ। ਬਤੌਰ ਰਾਜ ਸਭਾ ਐਮਪੀ ਉਹਨਾਂ ਨੇ ਸਹੁੰ ਚੁੱਕ ਲਈ ਹੈ। ਰਾਜ ਸਭਾ ਦੇ ਚੇਅਰਮੈਨ JagdeepDhankhar ਨੇ ਉਹਨਾਂ ਨੂੰ ਸਹੁੰ ਚੁਕਾਈ ਹੈ। ਉਪ ਰਾਸ਼ਟਰਪਤੀ ਵੀ ਨੇ ਦੇਸ਼ ਦੇ JagdeepDhankhar, ਉਹਨਾਂ ਨੇ ਸਹੁੰ ਚੁਕਾਈ ਹੈ। ਤੁਹਾਨੂੰ ਦੱਸ ਦਈਏ ਕਿ ਕੇਂਦਰੀ ਮੰਤਰੀ ਬਣਾਏ ਗਏ ਨੇ RavneetSinghBittu. ਉਸ ਤੋਂ ਬਾਅਦ ਉਹਨਾਂ ਨੂੰ ਰਾਜਸਥਾਨ ਤੋਂ ਰਾਜ ਸਭਾ ਸੀਟ ਲਈ ਚੋਣ ਲੜਾਈ ਗਈ, ਜਿਹੜੀ ਉਹ ਨਿਰਵਿਰੋਧ ਜਿੱਤੇ, ਕਿਉਂਕਿ ਕਾਂਗਰਸ ਦਾ ਬਹੁਮਤ ਨਾ ਹੋਣ ਕਰਕੇ ਕਾਂਗਰਸ ਨੇ ਕੋਈ ਵੀ ਉਮੀਦਵਾਰ ਉੱਥੋਂ ਰਾਜਸਥਾਨ ਤੋਂ ਨਹੀਂ ਸੀ ਉਤਾਰਿਆ ਔਰ ਨਿਰਵਿਰੋਧ ਬਿੱਟੂ ਚੁਣੇ ਗਏ ਸੀ। ਹੁਣ ਉਹਨਾਂ ਨੂੰ ਚੇਅਰਮੈਨ JagdeepDhankhar ਨੇ ਐਮਪੀ ਵਜੋਂ ਸਹੁੰ ਚੁਕਾ ਦਿੱਤੀ ਹੈ। ਰਾਜ ਸਭਾ ਦੇ ਐਮਪੀ ਵਜੋਂ RavneetSinghBittu ਨੇ ਸਹੁੰ ਚੁੱਕ ਲਈ ਹੈ। ਤੁਹਾਨੂੰ ਦੱਸ ਦਈਏ ਕਿ ਜਦੋਂ ਕੈਬਨਿਟ ਦਾ ਵਿਸਥਾਰ ਹੋਇਆ, ਮੋਦੀ ਸਰਕਾਰ 3 ਦਾ ਜਦੋਂ ਗਠਨ ਹੋਇਆ, ਉਸ ਤੋਂ ਬਾਅਦ ਉਹਨਾਂ ਨੂੰ ਕੇਂਦਰੀ ਰਾਜ ਮੰਤਰੀ ਬਣਾਇਆ ਗਿਆ ਸੀ RavneetSinghBittu ਨੂੰ। ਉਹ ਲੁਧਿਆਣਾ ਤੋਂ ਚੋਣ ਲੜੇ ਸਨ ਬਤੌਰ ਐਮਪੀ, ਲੇਕਿਨ ਨਹੀਂ ਜਿੱਤ ਪਾਏ ਸਨ ਤੇ ਹੁਣ ਉਹ ਰਾਜਸਥਾਨ ਤੋਂ ਬਤੌਰ ਰਾਜ ਸਭਾ ਐਮਪੀ ਚੋਣ ਲੜਾਈ ਗਈ ਸੀ। ਉਹਨਾਂ ਨੂੰ ਬਤੌਰ RajyaSabhaMember ਚੋਣ ਲੜਾਈ ਗਈ ਸੀ ਤੇ ਉਹਨਾਂ ਦੇ ਖਿਲਾਫ ਕੋਈ ਖੜਾ ਹੀ ਨਹੀਂ ਹੋਇਆ ਸੀ, ਇਸ ਕਰਕੇ ਉਹ ਨਿਰਵਿਰੋਧ ਜਿੱਤ ਗਏ ਸੀ, ਕਿਉਂਕਿ ਕਾਂਗਰਸ ਨੇ ਆਪਣਾ ਮੈਂਬਰ ਇਸ ਕਰਕੇ ਨਹੀਂ ਸੀ ਉਤਾਰਿਆ ਕਿ ਉਹਨਾਂ ਕੋਲ ਉੱਥੇ ਬਹੁਮਤ ਹੈ ਨਹੀਂ ਸੀ, ਉਹ ਜਿੱਤ ਨਹੀਂ ਸੀ ਸਕਦੇ। ਇਸ ਕਰਕੇ ਬਜਾਏ ਕਿ ਉਹਨਾਂ ਦਾ ਉਮੀਦਵਾਰ ਹਾਰਦਾ, ਇਹ ਉਹਨਾਂ ਨੇ ਕੋਈ ਵੀ ਉਮੀਦਵਾਰ ਨਹੀਂ ਸੀ ਉਤਾਰਿਆ, ਨਿਰਵਿਰੋਧ ਬਿੱਟੂ ਚੁਣ ਲਏ ਗਏ ਸੀ। ਉਸ ਤੋਂ ਬਾਅਦ ਉਹ RajyaSabhaMember ਬਣੇ। ਹੁਣ ਅੱਜ ਉਹਨਾਂ ਨੂੰ ਰਾਜ ਸਭਾ ਦੇ ਚੇਅਰਮੈਨ JagdeepDhankhar ਨੇ ਸਹੁੰ ਚੁਕਾ ਦਿੱਤੀ ਹੈ ਬਤੌਰ ਐਮਪੀ। ਉਪ ਰਾਸ਼ਟਰਪਤੀ ਵੀ ਨੇ JagdeepDhankhar. ਰਾਜ ਸਭਾ ਦੇ ਜਿਹੜੇ ਚੇਅਰਮੈਨ ਹੁੰਦੇ ਨੇ ਉਹ ਉਪ ਰਾਸ਼ਟਰਪਤੀ ਵੀ ਹੁੰਦੇ ਨੇ ਦੇਸ਼ ਦੇ ਤੇ ਨਾਲ ਚੇਅਰਮੈਨ ਹੁੰਦੇ ਨੇ ਰਾਜ ਸਭਾ ਦੇ। ਉਹਨਾਂ ਨੇ ਅੱਜ RavneetSinghBittu ਨੂੰ ਸਹੁੰ ਚੁਕਾ ਦਿੱਤੀ ਹੈ। ਦੇ ਨਮਸਕਾਰ, dainiksavera TV ਦੇਖ ਰਹੇ ਹੋ ਤੁਸੀਂ ਤਾਂ ਇਸ ਵੇਲੇ ਲੁਧਿਆਣਾ ਨਾਲ ਜੁੜੀ ਵੱਡੀ ਖਬਰ ਤੁਹਾਨੂੰ ਦੇਣ ਜਾ ਰਹੇ ਹਾਂ। ਹਾਲਾਂਕਿ ਇਹ ਖਬਰ ਦਿੱਲੀ ਨਾਲ ਵੀ ਜੁੜੀ ਹੋਈ ਹੈ, ਕਿਉਂਕਿ RajyaSabhaMember Ravneet Singh Bittu ਨੇ ਸਹੁੰ ਚੁੱਕ ਲਈ ਹੈ। ਬਤੌਰ ਰਾਜ ਸਭਾ ਐਮਪੀ ਉਹਨਾਂ ਨੇ ਸਹੁੰ ਚੁੱਕ ਲਈ ਹੈ। ਰਾਜ ਸਭਾ ਦੇ ਚੇਅਰਮੈਨ JagdeepDhankhar ਨੇ ਉਹਨਾਂ ਨੂੰ ਸਹੁੰ ਚੁਕਾਈ ਹੈ। ਉਪ ਰਾਸ਼ਟਰਪਤੀ ਵੀ ਨੇ ਦੇਸ਼ ਦੇ JagdeepDhankhar, ਉਹਨਾਂ ਨੇ ਸਹੁੰ ਚੁਕਾਈ ਹੈ। ਤੁਹਾਨੂੰ ਦੱਸ ਦਈਏ ਕਿ ਕੇਂਦਰੀ ਮੰਤਰੀ ਬਣਾਏ ਗਏ ਨੇ RavneetSinghBittu. ਉਸ ਤੋਂ ਬਾਅਦ ਉਹਨਾਂ ਨੂੰ ਰਾਜਸਥਾਨ ਤੋਂ ਰਾਜ ਸਭਾ ਸੀਟ ਲਈ ਚੋਣ ਲੜਾਈ ਗਈ, ਜਿਹੜੀ ਉਹ ਨਿਰਵਿਰੋਧ ਜਿੱਤੇ, ਕਿਉਂਕਿ ਕਾਂਗਰਸ ਦਾ ਬਹੁਮਤ ਨਾ ਹੋਣ ਕਰਕੇ ਕਾਂਗਰਸ ਨੇ ਕੋਈ ਵੀ ਉਮੀਦਵਾਰ ਉੱਥੋਂ ਰਾਜਸਥਾਨ ਤੋਂ ਨਹੀਂ ਸੀ ਉਤਾਰਿਆ ਔਰ ਨਿਰਵਿਰੋਧ ਬਿੱਟੂ ਚੁਣੇ ਗਏ ਸੀ। ਹੁਣ ਉਹਨਾਂ ਨੂੰ ਚੇਅਰਮੈਨ JagdeepDhankhar ਨੇ ਐਮਪੀ ਵਜੋਂ ਸਹੁੰ ਚੁਕਾ ਦਿੱਤੀ ਹੈ। ਰਾਜ ਸਭਾ ਦੇ ਐਮਪੀ ਵਜੋਂ RavneetSinghBittu ਨੇ ਸਹੁੰ ਚੁੱਕ ਲਈ ਹੈ। ਤੁਹਾਨੂੰ ਦੱਸ ਦਈਏ ਕਿ ਜਦੋਂ ਕੈਬਨਿਟ ਦਾ ਵਿਸਥਾਰ ਹੋਇਆ, ਮੋਦੀ ਸਰਕਾਰ 3 ਦਾ ਜਦੋਂ ਗਠਨ ਹੋਇਆ, ਉਸ ਤੋਂ ਬਾਅਦ ਉਹਨਾਂ ਨੂੰ ਕੇਂਦਰੀ ਰਾਜ ਮੰਤਰੀ ਬਣਾਇਆ ਗਿਆ ਸੀ RavneetSinghBittu ਨੂੰ। ਉਹ ਲੁਧਿਆਣਾ ਤੋਂ ਚੋਣ ਲੜੇ ਸਨ ਬਤੌਰ ਐਮਪੀ, ਲੇਕਿਨ ਨਹੀਂ ਜਿੱਤ ਪਾਏ ਸਨ ਤੇ ਹੁਣ ਉਹ ਰਾਜਸਥਾਨ ਤੋਂ ਬਤੌਰ ਰਾਜ ਸਭਾ ਐਮਪੀ ਚੋਣ ਲੜਾਈ ਗਈ ਸੀ। ਉਹਨਾਂ ਨੂੰ ਬਤੌਰ RajyaSabhaMember ਚੋਣ ਲੜਾਈ ਗਈ ਸੀ ਤੇ ਉਹਨਾਂ ਦੇ ਖਿਲਾਫ ਕੋਈ ਖੜਾ ਹੀ ਨਹੀਂ ਹੋਇਆ ਸੀ। ਇਸ ਕਰਕੇ ਉਹ ਨਿਰਵਿਰੋਧ ਜਿੱਤ ਗਏ ਸੀ, ਕਿਉਂਕਿ ਕਾਂਗਰਸ ਨੇ ਆਪਣਾ ਮੈਂਬਰ ਇਸ ਕਰਕੇ ਨਹੀਂ ਸੀ ਉਤਾਰਿਆ ਕਿ ਉਹਨਾਂ ਕੋਲ ਉੱਥੇ ਬਹੁਮਤ ਹੈ ਨਹੀਂ ਸੀ, ਉਹ ਜਿੱਤ ਨਹੀਂ ਸੀ ਸਕਦੇ। ਇਸ ਕਰਕੇ ਬਜਾਏ ਕਿ ਉਹਨਾਂ ਦਾ ਉਮੀਦਵਾਰ ਹਾਰਦਾ, ਇਹ ਉਹਨਾਂ ਨੇ ਕੋਈ ਵੀ ਉਮੀਦਵਾਰ ਨਹੀਂ ਸੀ ਉਤਾਰਿਆ, ਨਿਰਵਿਰੋਧ ਬਿੱਟੂ ਚੁਣ ਲਏ ਗਏ ਸੀ। ਉਸ ਤੋਂ ਬਾਅਦ ਉਹ RajyaSabhaMember ਬਣੇ। ਹੁਣ ਅੱਜ ਉਹਨਾਂ ਨੂੰ ਰਾਜ ਸਭਾ ਦੇ ਚੇਅਰਮੈਨ JagdeepDhankhar ਨੇ ਸਹੁੰ ਚੁਕਾ ਦਿੱਤੀ ਹੈ ਬਤੌਰ ਐਮਪੀ। ਉਪ ਰਾਸ਼ਟਰਪਤੀ ਵੀ ਨੇ JagdeepDhankhar. ਰਾਜ ਸਭਾ ਦੇ ਜਿਹੜੇ ਚੇਅਰਮੈਨ ਹੁੰਦੇ ਨੇ, ਉਹ ਉਪ ਰਾਸ਼ਟਰਪਤੀ ਵੀ ਹੁੰਦੇ ਨੇ ਦੇਸ਼ ਦੇ ਤੇ ਨਾਲ ਚੇਅਰਮੈਨ ਹੁੰਦੇ ਨੇ ਰਾਜ ਸਭਾ ਦੇ। ਉਹਨਾਂ ਨੇ ਅੱਜ RavneetSinghBittu ਨੂੰ ਸਹੁੰ ਚੁਕਾ ਦਿੱਤੀ ਹੈ। ਦੇ ਨਮਸਕਾਰ, dainiksavera TV ਦੇਖ ਰਹੇ ਹੋ ਤੁਸੀਂ ਤਾਂ ਇਸ ਵੇਲੇ ਲੁਧਿਆਣਾ ਨਾਲ ਜੁੜੀ ਵੱਡੀ ਖਬਰ ਤੁਹਾਨੂੰ ਦੇਣ ਜਾ ਰਹੇ ਹਾਂ। ਹਾਲਾਂਕਿ ਇਹ ਖਬਰ ਦਿੱਲੀ ਨਾਲ ਵੀ ਜੁੜੀ ਹੋਈ ਹੈ, ਕਿਉਂਕਿ RajyaSabhaMember RavneetSinghBittu ਨੇ ਸਹੁੰ ਚੁੱਕ ਲਈ ਹੈ ਬਤੌਰ ਰਾਜ ਸਭਾ ਐਮਪੀ। ਉਹਨਾਂ ਨੇ ਸਹੁੰ ਚੁੱਕ ਲਈ ਹੈ। ਰਾਜ ਸਭਾ ਦੇ ਚੇਅਰਮੈਨ JagdeepDhankhar ਨੇ ਉਹਨਾਂ ਨੂੰ ਸਹੁੰ ਚੁਕਾਈ ਹੈ। ਉਪ ਰਾਸ਼ਟਰਪਤੀ ਵੀ ਨੇ ਦੇਸ਼ ਦੇ JagdeepDhankhar, ਉਹਨਾਂ ਨੇ ਸਹੁੰ ਚੁਕਾਈ ਹੈ। ਤੁਹਾਨੂੰ ਦੱਸ ਦਈਏ ਕਿ ਕੇਂਦਰੀ ਮੰਤਰੀ ਬਣਾਏ ਗਏ ਨੇ RavneetSinghBittu. ਉਸ ਤੋਂ ਬਾਅਦ ਉਹਨਾਂ ਨੂੰ ਰਾਜਸਥਾਨ ਤੋਂ ਰਾਜ ਸਭਾ ਸੀਟ ਲਈ ਚੋਣ ਲੜਾਈ ਗਈ, ਜਿਹੜੀ ਉਹ ਨਿਰਵਿਰੋਧ ਜਿੱਤੇ, ਕਿਉਂਕਿ ਕਾਂਗਰਸ ਦਾ ਬਹੁਮਤ ਨਾ ਹੋਣ ਕਰਕੇ ਕਾਂਗਰਸ ਨੇ ਕੋਈ ਵੀ ਉਮੀਦਵਾਰ ਉੱਥੋਂ ਰਾਜਸਥਾਨ ਤੋਂ ਨਹੀਂ ਸੀ ਉਤਾਰਿਆ ਔਰ ਨਿਰਵਿਰੋਧ ਬਿੱਟੂ ਚੁਣੇ ਗਏ ਸੀ। ਹੁਣ ਉਹਨਾਂ ਨੂੰ ਚੇਅਰਮੈਨ JagdeepDhankhar ਨੇ ਐਮਪੀ ਵਜੋਂ ਸਹੁੰ ਚੁਕਾ ਦਿੱਤੀ ਹੈ। ਰਾਜ ਸਭਾ ਦੇ ਐਮਪੀ ਵਜੋਂ RavneetSinghBittu ਨੇ ਸਹੁੰ ਚੁੱਕ ਲਈ ਹੈ। ਤੁਹਾਨੂੰ ਦੱਸ ਦਈਏ ਕਿ ਜਦੋਂ ਕੈਬਨਿਟ ਦਾ ਵਿਸਥਾਰ ਹੋਇਆ, ਮੋਦੀ ਸਰਕਾਰ